Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸੋ Sarab Dharam News channel team ਅੱਜ ਪਹੁੰਚੀ ਪਿੰਡ ਲਕਸੀਹਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਬਾਰ ਧੰਨ ਧੰਨ ਮਸਤ ਮੰਗਲ ਸ਼ਾਹ ਜੀ ਦੇ ਦਰਬਾਰ ਤੇ ਸਾਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਪੂਰਵਕ 25 ਅਤੇ 26 ਜੂਨ 2025 ਨੂੰ ਕਰਵਾਇਆ ਜਾ ਰਿਹਾ ਹੈ। ਸੋ ਆਓ ਤੁਹਾਨੂੰ ਇਸ ਦਰਬਾਰ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਤੇ ਗੱਲਬਾਤ ਕਰਾਂਗੇ ਪ੍ਰਬੰਧਕਾਂ ਦੇ ਨਾਲ। ਸੋ ਦੇਖਦੇ ਰਹੋ Sarab Dharam News channel, master Mohan Singh ਡਾਂਡੀਆਂ ਦੇ ਨਾਲ। ਸੋ ਜੀ ਦਰਬਾਰ ਧੰਨ ਧੰਨ ਮਸਤ ਮੰਗਲ ਸ਼ਾਹ ਜੀ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ ਇਸ ਦਰਬਾਰ ਦੀਆਂ। ਸੋ ਜਿੱਥੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਸੋ ਜੀ ਕਹਿੰਦੇ ਤਾਜਦਾਰਾਂ ਦੇ ਨਾਂ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਸੋ ਵਾਕਈ ਦੀਵੇ ਉਹਨਾਂ ਦੇ ਸਦਾ ਬਲਦੇ ਨੇ ਜੋ ਚੰਗੇ ਕਰਮ ਕਰਦੇ ਨੇ, ਜੋ ਦੁਨੀਆ ਨੂੰ ਸੱਚ ਦਾ ਰਾਹ ਦਿਖਾਉਂਦੇ ਨੇ। ਸੋ ਜੀ ਧੰਨ ਧੰਨ ਬਾਬਾ ਮਸਤ ਭੋਲੇ ਸ਼ਾਹ ਜੀ, ਉਹਨਾਂ ਦਰਬਾਰ ਤੇ ਧੰਨ ਧੰਨ ਬਾਬਾ ਮਸਤ ਮੰਗਲ ਸ਼ਾਹ ਜੀ। ਸੋ ਸਾਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ ਦਾ ਵਿਸ਼ੇਸ਼ ਸਹਿਯੋਗ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ। ਸੋ ਸੇਵਾਦਾਰਾਂ ਵੱਲੋਂ ਤਿਆਰੀਆਂ ਚੱਲ ਰਹੀਆਂ ਦਰਬਾਰ ਤੇ। ਧੰਨ ਧੰਨ ਮਸਤ ਮੰਗਲ ਸ਼ਾਹ ਜੀ। ਸੋ ਜੀ ਸਾਲਾਨਾ ਜੋੜ ਮੇਲੇ ਮੌਕੇ NRI ਵੀਰਾਂ ਦਾ ਖਾਸ ਸਹਿਯੋਗ ਹੈ ਜੀ। ਸੋ ਜਿਹਦੇ ਵਿੱਚ ਸਾਬੀ ਮਰੂਲਾ, ਸਾਹਿਬ ਗਿੱਲ USA, Jagtar Singh Gill USA, Baldeep Singh Gill USA, Khuljit Singh Gill USA, Sarabjit Singh Gill, Shera Canada, Sukhbir Singh Portugal, Jagtar Singh UAE, Amrik Singh UAE, Jagdeep Singh Gill UK, Gurcharan New Zealand, Jaswant UAE, Sukhbir Singh Malhar USA, Harjinder Singh UK, Jatinder Singh German, Jaspreet UK, Pradeep Italy, Harry Italy, Prakash Italy, Vijay Malhar, Brajesh Italy, Teerthraj USA, Happy, Khushwinder Canada, Anmol Italy ਤੇ ਹੋਰ ਵੀ ਕਈ NRI ਵੀਰਾਂ ਦਾ ਸਹਿਯੋਗ ਹੈ ਇਸ ਮੇਲੇ ਦੇ ਵਿੱਚ। ਸੋ ਇਹ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਪਿੰਡ ਲਕਸੀਹਾਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ।
ਸੋ ਇਸ ਮੌਕੇ 25 ਜੂਨ ਦਿਨ ਬੁੱਧਵਾਰ ਨੂੰ ਚਿਰਾਗ ਦੀ ਰਸਮ ਸ਼ਾਮ 5 ਵਜੇ ਤੇ ਚਾਹ ਪਕੌੜਿਆਂ ਲੰਗਰ ਚੱਲੇਗਾ 6 ਵਜੇ ਤੇ ਕਵਾਲੀਆਂ ਦਾ ਪ੍ਰੋਗਰਾਮ ਰਾਤ 8 ਵਜੇ ਤੇ 26 ਜੂਨ ਨੂੰ ਚਾਦਰ ਦੀ ਰਸਮ ਸਵੇਰੇ 10 ਵਜੇ ਹੋਵੇਗੀ ਤੇ ਸੂਫੀਆਨਾ ਪ੍ਰੋਗਰਾਮ ਹੋਵੇਗਾ 12 ਵਜੇ। ਠੰਡੇ ਮਿੱਠੇ ਜਲ ਦੀ ਛਬੀਲ ਤੇ ਦਾਤਾ ਜੀ ਦੇ ਲੰਗਰ ਅਟੁੱਟ ਵਰਤਾਏ ਜਾਣਗੇ। ਸੋ ਸਟੇਜ ਸੈਕਟਰੀ ਦੀ ਸੇਵਾ ਮੰਚ ਸੰਚਾਲਕ ਅਵਤਾਰ ਸਿੰਘ ਜੀ ਵੱਲੋਂ ਨਿਭਾਈ ਜਾਵੇਗੀ। ਸੋ ਪਹੁੰਚ ਰਹੇ ਉੱਚ ਕੋਟੀ ਦੇ ਕਲਾਕਾਰ ਇਹਤਰਾਮ ਕਾਦਰੀ ਕਵਾਲ, ਕੈਫ ਹੁਸੈਨ, ਲਵਜੀਤ ਬਾਕਰ, ਸੂਫੀ ਗਾਇਕ ਹਸਨ ਮਾਨਕ, ਕੁਲਦੀਪ ਮਾਨਕ ਦਾ ਦੋਹਤਾ ਜੀ, ਅਜਮੇਰ ਹੀਰ ਪਿੰਡ ਲਕਸੀਹਾਂ ਤੋਂ, ਸੁੱਖਾ ਰਾਮ ਸਰੋਆ। ਸੋ ਡਰਾਮਾ ਪੇਸ਼ ਕਰਨਗੇ, ਨਾਟਕ ਪੇਸ਼ ਕਰਨਗੇ। ਝੋਲੀ ਭਰੇਗਾ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਸੋ ਬਾਕੀ ਜੀ ਇਹਨਾਂ ਦਰਬਾਰਾਂ ਤੇ ਮੰਨਤਾਂ ਮੰਗਦੀਆਂ ਨੇ ਸੰਗਤਾਂ ਤੇ ਮੰਨਤਾਂ ਪੂਰੀਆਂ ਹੁੰਦੀਆਂ ਨੇ। ਸੋ ਸੱਚੇ ਦਿਲੋਂ ਜੋ ਵੀ ਮੁਰਾਦ ਦਰਬਾਰਾਂ ਤੇ ਮੰਗੀ ਜਾਂਦੀ ਹੈ, ਪੂਰੀ ਹੁੰਦੀ ਹੈ। ਸੋ ਜਿਸ ਦਰਬਾਰ ਤੇ ਪ੍ਰਧਾਨ ਦਲਵੀਰ ਚੰਦ, ਉਪ ਪ੍ਰਧਾਨ ਬਲਵੀਰ ਸਿੰਘ, ਸੈਕਟਰੀ ਹਰਜੋਤ ਸਿੰਘ, ਕੈਸ਼ੀਅਰ ਅਵਤਾਰ ਸਿੰਘ, ਸਾਹਿਲ, ਅਜਮੇਰ ਹੀਰ, ਹੈਪੀ, ਰਾਜਕੁਮਾਰ, ਦੀਪਕ, ਪਰਵਿੰਦਰ, ਬਰਿੰਦਰ ਸਿੰਘ, ਪਰਮਿੰਦਰ ਨਹਿਚਲ, ਚਮਨ ਸਿੰਘ, ਬਲਵੀਰ ਸਿੰਘ ਵੀਰਾ, ਅਮਰਜੀਤ ਸਿੰਘ, ਬਲਵਿੰਦਰ ਸਿੰਘ ਸੋਨੂ, ਪ੍ਰਭਜੋਤ, ਸੁਖਦੇਵ ਨੰਦੀ, ਅਵਤਾਰ ਸਿੰਘ ਸਟੇਜ ਸੈਕਟਰੀ, ਸੇਵਾਦਾਰ ਸੁਖਦੀਪ, ਫਰੈਂਕ, ਗੁਰਦੀਪ ਸੰਧੂ, ਅਨਮੋਲ, ਵਿਰਾਟ ਹੀਰ, ਲੱਕੀ, ਜਸਕਰਨ, ਹਰਸ਼ਪ੍ਰੀਤ ਸਿੰਘ, ਹਰਮਨ। ਤੇ ਇਸ ਤੋਂ ਇਲਾਵਾ ਹੋਰ ਵੀ ਨਗਰ ਦੇ ਸੇਵਾਦਾਰ ਇਸ ਮੌਕੇ ਆਪਣੀ ਆਪਣੀ ਸੇਵਾ ਨਿਭਾਉਣਗੇ। ਸੋ ਜੀ ਸਮੂਹ ਸੇਵਾਦਾਰ ਵੱਲੋਂ ਸੇਵਾ ਨਿਭਾਈਆਂ ਜਾ ਰਹੀਆਂ, ਸੋ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਸੋ ਸਾਰੇ ਸੇਵਾਦਾਰ ਇਸ ਮੌਕੇ ਦਰਬਾਰ ਤੇ ਮੌਜੂਦ ਨੇ। ਸੋ ਸਮੂਹ ਸੇਵਾਦਾਰਾਂ ਨੇ ਸੇਵਾਦਾਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਨੇ। ਸੋ ਜੀ ਅੱਜ ਸਜਾਵਟ ਕੀਤੀ ਜਾਵੇਗੀ ਦਰਬਾਰ ਦੀ। ਸੋ ਸਾਡੇ ਸਜਾਵਟ ਵਾਲੇ ਵੀਰ ਵੀ ਪਹੁੰਚ ਚੁੱਕੇ ਨੇ। ਸੋ ਜਿਨ੍ਹਾਂ ਵੀਰਾਂ ਵੱਲੋਂ ਦਰਬਾਰ ਦੀ ਸਜਾਵਟ ਕੀਤੀ ਜਾਵੇਗੀ। ਸੋ ਵੀਰ ਜੀ, ਕਿਸ ਪਿੰਡੋਂ ਆਓ ਜੀ? ਪਿੰਡ ਬਾੜੀਆਂ ਤੋਂ। ਤੇ ਕੀ ਸੀ ਆਪਣੀ ਸ਼ਾਪ ਦਾ ਨਾਮ ਕੀ ਜੀ?
ਜੈ ਜੈ ਬਾਬਾ ਬਾਲਕ ਨਾਥ।
ਜੈ ਜੈ ਬਾਬਾ ਬਾਲਕ ਨਾਥ।
Decoration house.
ਸੋ ਡੈਕੋਰੇਸ਼ਨ, ਸੋ ਦਰਬਾਰ ਦੀ ਡੈਕੋਰੇਸ਼ਨ ਕਰਨਗੇ ਜੀ ਅੱਜ ਇਹ ਵੀਰ ਸੇਵਾਦਾਰ। ਸੋ ਬਾਕੀ ਜਿਸ ਮੇਲੇ ਦੀ ਜਾਣਕਾਰੀ ਲੈਂਦੇ ਹਾਂ ਪ੍ਰਬੰਧਕਾਂ ਪਾਸੋਂ। ਸੋ ਸਮੂਹ ਪ੍ਰਬੰਧਕ ਇਸ ਮੌਕੇ ਦਰਬਾਰ ਤੇ ਹਾਜ਼ਰ ਹੋਏ ਨੇ। ਸੋ ਆਓ ਜਾਣਕਾਰੀ ਲੈਂਦੇ ਹਾਂ ਇਸ ਜੋੜ ਮੇਲੇ ਬਾਰੇ। ਸੋ ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ। ਸੋ ਦੇਖਦੇ ਰਹੋ Sarab Dharam News channel master Mohan Singh ਡਾਂਡੀਆਂ ਦੇ ਨਾਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ।
ਸੋ ਵੱਧ ਤੋਂ ਵੱਧ ਸਾਡੇ ਚੈਨਲ ਨੂੰ, ਸਾਡੇ ਪੇਜ ਨੂੰ ਫੋਲੋ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਸਭ ਤੋਂ ਪਹਿਲਾਂ ਜੀ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਸਾਡੇ ਸਟੇਟ ਸੈਕਟਰੀ।
Sarab Dharam News ਦੀ ਪੂਰੀ ਟੀਮ ਜਿਹੜੇ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਸਵਾਗਤ। ਤੇ ਦਰਬਾਰ ਧੰਨ ਧੰਨ ਬਾਬਾ ਮਸਤ ਮੰਗਲ ਸ਼ਾਹ ਪਿੰਡ ਲਕਸੀਆਂ, ਜਿੱਥੇ ਕਿ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ NRI ਵੀਰ ਤੇ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਲਕਸੀਆਂ ਦੀ ਸਾਰੀ ਤਮਾਮ ਸੰਗਤ ਤੇ ਨਾਲ ਦੇ ਪਿੰਡਾਂ ਦਾ ਵੀ ਬਹੁਤ ਸਹਿਯੋਗ ਇਸ ਮੇਲੇ ਦੇ ਵਿੱਚ, ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ 25 ਤੇ 26 ਜੂਨ ਦਿਨ ਬੁੱਧਵਾਰ ਤੇ ਵੀਰਵਾਰ, ਜਿੱਥੇ ਕਿ ਬਹੁਤ ਵੱਡਾ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਹੋ ਰਿਹਾ। ਇਸ ਮੇਲੇ ਦੇ ਵਿੱਚ ਬਹੁਤ ਨਾਮਵਰ ਜਿਹੜੀਆਂ ਕਵਾਲ ਪਾਰਟੀਆਂ ਤੇ ਬਹੁਤ ਸਾਰੇ ਨਾਮੀ ਫਨਕਾਰ ਜਿਨ੍ਹਾਂ ਦੀ ਅੱਜ ਇਸੇ ਦਰਬਾਰ ਤੇ ਹਾਜ਼ਰੀਆਂ ਹੋਣੀਆਂ ਨੇ। 25 ਜੂਨ ਰਾਤ 8 ਵਜੇ ਇਹਤਰਾਮ ਕਾਦਰੀ ਜਿਨ੍ਹਾਂ ਦੀ ਹਾਜ਼ਰੀ, ਉਹਨਾਂ ਤੋਂ ਬਾਅਦ 26 ਤਰੀਕ ਨੂੰ ਬਹੁਤ ਸਾਰੇ ਫਨਕਾਰ ਨੇ, ਕੈਫ ਹੁਸੈਨ, ਲਵਜੀਤ ਬਾਕਰ, ਅਜਮੇਰ ਹੀਰ ਤੇ ਜਨਾਬ ਹਸਨ ਮਾਣਕ ਸਾਹਿਬ, ਉਹਨਾਂ ਦੀ ਹਾਜ਼ਰੀ ਹੋਣੀ ਹੈ ਇਸੇ ਦਰਬਾਰ ਤੇ। ਤੇ ਠੀਕ ਰਾਤ 9 ਤੋਂ 10 ਵਜੇ ਸੁੱਖਾ ਰਾਮ ਸਰੋਆ ਰਾਹੋਂ ਵਾਲੇ, ਉਹਨਾਂ ਦੀ ਜਿਹੜੀ ਟੀਮ ਵੱਲੋਂ ਇੱਕ ਨਾਟਕ ਖੇਡਿਆ ਜਾਏਗਾ। ਔਰ ਧੰਨ ਧੰਨ ਬਾਬਾ ਮਸਤ ਮੰਗਲ ਸ਼ਾਹ ਦੇ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਮੇਲਾ ਹੋ ਰਿਹਾ, ਔਰ ਜਿੱਥੇ ਤੱਕ ਸਾਡੀ ਇਹ ਨਿਊਜ਼ ਜਾ ਰਹੀ ਹੈ Sarab Dharam News ਦੀ ਪੂਰੀ ਟੀਮ ਤਰਫੋਂ, ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਸਮੇਤ ਪਰਿਵਾਰ ਸਾਰੀਆਂ ਸੰਗਤਾਂ ਇਸ ਮੇਲੇ ਦੇ ਵਿੱਚ ਪਹੁੰਚੋ। ਇਸ ਮੇਲੇ ਦੇ ਵਿੱਚ ਬਹੁਤ ਸਾਰੇ ਫਨਕਾਰਾਂ ਦੀ ਹਾਜ਼ਰੀ ਹੋਣੀ ਹੈ। ਧੰਨ ਧੰਨ ਬਾਬਾ ਮਸਤ ਮੰਗਲ ਸ਼ਾਹ ਪਿੰਡ ਲਕਸੀਆਂ, 25 ਤੇ 26 ਜੂਨ ਦਿਨ ਬੁੱਧਵਾਰ ਤੇ ਵੀਰਵਾਰ।
ਵੀਰ ਜੀ, ਇਸ ਮੌਕੇ ਫੱਕਰ ਫਕੀਰ ਤੇ ਮਹਾਂਪੁਰਸ਼ ਵੀ ਪਹੁੰਚ ਰਹੇ ਜੀ।
ਸੋ ਇਸ ਮੇਲੇ ਦੇ ਵਿੱਚ ਵੱਖ-ਵੱਖ ਦਰਬਾਰਾਂ ਤੋਂ ਪਾਕਲਾ ਦੇ ਵਜ਼ੀਰ ਵੀ ਆਉਣਗੇ, ਉਹ ਵੀ ਸੰਗਤਾਂ ਨੂੰ ਆਸ਼ੀਰਵਾਦ ਦੇਣਗੇ ਤੇ ਇਸ ਮਹਿਫਲ ਦੀ ਬਰਕਤ ਬਣਨਗੇ। ਤੇ ਬਾਬਾ ਬਿੱਲੇ ਸ਼ਾਹ ਸਰਕਾਰ ਫਗਵਾੜੇ ਤੋਂ ਉਹ ਵੀ ਆਉਣਗੇ ਤੇ ਹੋਰ ਵੀ ਬਹੁਤ ਸਾਰੇ ਫਕੀਰ ਆਉਣਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੀ ਸੰਗਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ, ਦਰਬਾਰ ਵੱਲੋਂ ਤੇ ਗ੍ਰਾਮ ਪੰਚਾਇਤ ਪਿੰਡ ਲਕਸੀਆਂ ਵੱਲੋਂ। ਤੇ Sarab Dharam News ਦੀ ਪੂਰੀ ਟੀਮ ਦਾ ਇੱਕ ਵਾਰ ਫੇਰ ਤੋਂ ਬਹੁਤ ਬਹੁਤ thanks. ਸਾਡੇ ਮਾਸਟਰ ਮੋਹਨ ਸਿੰਘ ਜੀ ਡਾਂਡੀਆਂ ਵਾਲੇ ਜਿਹੜੇ ਹਰ ਸਾਲ ਇਸ ਮੇਲੇ ਦੇ ਵਿੱਚ ਸਾਡੇ ਨਾਲ ਸਾਥ ਦਿੰਦੇ ਨੇ, ਬਹੁਤ ਬਹੁਤ ਮਿਹਰਬਾਨੀ।